ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਘੁਮਿਆਰ ਦਾ ਗਧਾ ਗੁਆਚ ਜਾਂਦਾ ਹੈ ਤੇ ਉਹ ਉਹਨੂੰ ਲੱਭਦਾ ਲੱਭਦਾ ਜੰਗਲ ਵੱਲ ਤੁਰ ਪੈਂਦਾ ਹੈ। ਰਸਤੇ 'ਚ ਮੌਸਮ ਖਰਾਬ ਹੋ ਜਾਂਦਾ ਹੈ, ਮੀਂਹ ਪੈਣ ਲੱਗ ਜਾਂਦਾ ਹੈ ਤੇ ਉਹ ਘੁਮਿਆਰ ਮੀਂਹ ਤੋਂ ਬਚਣ ਲਈ ਇੱਕ ਝੁੱਗੀ ਦੇ ਕੋਲੇ ਬੈਠ ਜਾਂਦਾ ਹੈ। ਦੂਜੇ ਪਾਸੇ ਇੱਕ ਸ਼ੇਰ ਤੁਰਿਆ ਆ ਰਿਹਾ ਹੁੰਦਾ ਤੇ ਜਦੋਂ ਬਹੁਤ ਜ਼ਿਆਦਾ ਤੇਜ਼ ਮੀਂਹ ਆਉਂਦਾ ਤਾਂ ਸ਼ੇਰ ਵੀ ਆਪਣੀ ਜਾਨ ਬਚਾਉਣ ਲਈ ਝੁੱਗੀ ਦੇ ਕੋਲੇ ਖੜਾ ਹੋ ਜਾਂਦਾ ਹੈ। ਉਸ ਝੁੱਗੀ ਦੇ ਅੰਦਰ ਇੱਕ ਬੁੱਢੀ ਔਰਤ ਰਹਿੰਦੀ ਹੁੰਦੀ ਹੈ। ਉਹ ਬੁੱਢੀ ਔਰਤ ਦੀ ਝੁੱਗੀ ਚੋਂਦੀ ਹੁੰਦੀ ਹੈ, ਇਸ ਕਰਕੇ ਜਦੋਂ ਅੰਦਰ ਪਾਣੀ ਗਿਰ ਰਿਹਾ ਹੁੰਦਾ ਤਾਂ ਟਪ ਟਪ ਦੀ ਆਵਾਜ਼ ਆਉਂਦੀ ਹੈ ਤੇ ਬੁੱਢੀ ਮਾਈ ਨਾਲੇ ਪਈ ਹੁੰਦੀ ਹੈ, ਨਾਲੇ ਗੀਤ ਗਾ ਰਹੀ ਹੁੰਦੀ ਹੈ। ਸੱਪ ਤੋਂ ਨਹੀਂ ਡਰਦੀ, ਸ਼ੀਂਹ ਤੋਂ ਨਹੀਂ ਡਰਦੀ, ਡਰਦੀ ਇਸ ਟਪਕਊਏ ਤੋਂ। ਤਾਂ ਸ਼ੇਰ ਸੋਚਦਾ ਵੀ ਇਹ ਬੁੱਢੀ ਕਿੱਡੀ ਦਲੇਰ ਹੈ, ਵੀ ਸੱਪ ਤੋਂ ਵੀ ਨਹੀਂ ਡਰਦੀ, ਸ਼ੀਂਹ ਮਤਲਬ ਸ਼ੇਰ ਤੋਂ ਵੀ ਨਹੀਂ ਡਰਦੀ, ਮੇਰੇ ਤੋਂ ਵੀ ਨਹੀਂ ਡਰਦੀ, ਪਰ ਕਿਸੇ ਟਪਕਊਏ ਦਾ ਨਾਮ ਲੈ ਰਹੀ ਹੈ। ਸ਼ੇਰ ਸੋਚਦਾ ਵੀ ਇਹ ਬੁੱਢੀ ਮੇਰੇ ਤੋਂ ਨਹੀਂ ਡਰਦੀ ਪਰ ਟਪਕਊਏ ਤੋਂ ਡਰਦੀ ਹੈ, ਤਾਂ ਜ਼ਰੂਰ ਇਹ ਟਪਕਊਆ ਕੋਈ ਮੇਰੇ ਤੋਂ ਵੀ ਵੱਡਾ ਜਾਨਵਰ ਹੋਊਗਾ ਜਿਹਦੇ ਤੋਂ ਇਹ ਬੁੱਢੀ ਡਰਦੀ ਹੈ, ਹੋਰ ਤਾਂ ਕਿਸੇ ਚੀਜ਼ ਤੋਂ ਨਹੀਂ ਡਰਦੀ। ਤਾਂ ਉਹਦੇ ਮਨ ਦੇ ਵਿੱਚ ਇਹ ਵਿਚਾਰ ਵਾਰ-ਵਾਰ ਚੱਲਣ ਲੱਗਦੇ ਨੇ ਵੀ ਟਪਕਊਆ ਕੀ ਚੀਜ਼ ਹੋਊਗਾ। ਤੇ ਕਹਿੰਦੇ ਨੇ ਵੀ ਜਦੋਂ ਅਸੀਂ ਕੋਈ ਗੱਲ ਵਾਰ-ਵਾਰ ਸੋਚਦੇ ਹਾਂ ਤਾਂ ਉਹ ਗੱਲ ਇਸ ਤਰ੍ਹਾਂ ਸਾਡੇ ਦਿਮਾਗ 'ਚ ਬੈਠ ਜਾਂਦੀ ਹੈ ਵੀ ਚਾਹੇ ਉਹ ਝੂਠ ਹੀ ਹੋਵੇ, ਸਾਨੂੰ ਸੱਚ ਲੱਗਣ ਲੱਗਦੀ ਹੈ। ਉਸੇ ਤਰ੍ਹਾਂ ਹੀ ਸ਼ੇਰ ਨਾਲ ਹੁੰਦਾ ਕਿ ਉਹਦੇ ਮਨ ਦੇ ਵਿੱਚ ਇਹ ਵਿਚਾਰ ਆ ਜਾਂਦਾ ਹੈ ਕਿ ਟਪਕਊਆ ਕੋਈ ਉਸ ਤੋਂ ਵੀ ਵੱਡਾ ਤੇ ਖਤਰਨਾਕ ਜਾਨਵਰ ਹੈ ਜਿਹਦੇ ਤੋਂ ਇਹ ਬੁੱਢੀ ਔਰਤ ਡਰਦੀ ਹੈ ਤੇ ਇਹ ਹੋਰ ਤਾਂ ਕਿਸੇ ਤੋਂ ਡਰਦੀ ਨਹੀਂ। ਇੰਨੇ ਨੂੰ ਘੁਮਿਆਰ ਦਾ ਧਿਆਨ ਸ਼ੇਰ ਤੇ ਜਾਂਦਾ ਹੈ। ਹਨੇਰਾ ਹੁੰਦਾ ਤਾਂ ਉਹਨੂੰ ਲੱਗਦਾ ਵੀ ਇਹ ਮੇਰਾ ਗਧਾ ਖੜਾ ਹੈ। ਤਾਂ ਉਹ ਕੀ ਕਰਦਾ, ਜਿਹੜਾ ਡੰਡਾ ਹੁੰਦਾ ਉਹਦੇ ਹੱਥ 'ਚ ਉਹ ਸ਼ੇਰ ਦੇ ਮਾਰਦਾ ਤੇ ਕਹਿੰਦਾ ਵੀ ਮੈਂ ਤੈਨੂੰ ਸਵੇਰ ਦਾ ਲੱਭਦਾ ਤੇ ਤੂੰ ਇੱਥੇ ਖੜਾ, ਚੱਲ ਘਰ ਨੂੰ ਚੱਲ। ਤੇ ਜਦੋਂ ਉਹ ਦੋ ਚਾਰ ਡੰਡੇ ਸ਼ੇਰ ਦੇ ਮਾਰਦਾ, ਹੁਣ ਸ਼ੇਰ ਦੇ ਮਨ ਦੇ ਵਿੱਚ ਇਹ ਗੱਲ ਸੀਗੀ ਵੀ ਕੋਈ ਟਪਕਊਆ ਨਾਮ ਦਾ ਜੀਵ ਹੈ ਜਿਹੜਾ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ, ਤਾਂ ਉਹਨੂੰ ਲੱਗਦਾ ਵੀ ਲੈ ਵੀ ਟਪਕਊਆ ਆ ਗਿਆ ਜਿਹੜਾ ਮੈਨੂੰ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਸ਼ੇਰ ਨਾ ਆਪ ਦੇਖਦਾ ਨਾ ਤਾਓ, ਬਿਲਕੁਲ ਪਿੱਛੇ ਮੁੜ ਕੇ ਨਹੀਂ ਦੇਖਦਾ, ਜੰਗਲ ਵੱਲ ਦੌੜ ਜਾਂਦਾ ਹੈ। ਜਦੋਂ ਥੋੜੀ ਜਿਹੀ ਬਿਜਲੀ ਲਿਸ਼ਕਦੀ ਹੈ ਤਾਂ ਘੁਮਿਆਰ ਨੂੰ ਦਿਖਾਈ ਦਿੰਦਾ ਵੀ ਇਹ ਉਹਦਾ ਗਧਾ ਨਹੀਂ ਸੀ, ਇਹ ਤਾਂ ਸ਼ੇਰ ਸੀ। ਤਾਂ ਉਹ ਵੀ ਡਰ ਜਾਂਦਾ, ਤਾਂ ਉਹ ਸੋਚਦਾ ਕਿ ਬਾਲ-ਬਾਲ ਬਚ ਗਏ। ਇਸ ਤਰ੍ਹਾਂ ਉਧਰੋਂ ਸ਼ੇਰ ਸੋਚ ਰਿਹਾ ਹੁੰਦਾ ਕਿ ਮੈਂ ਆਪਣੀ ਜਾਨ ਬਚਾ ਲਈ ਤੇ ਇਧਰੋਂ ਘੁਮਿਆਰ ਸੋਚ ਰਿਹਾ ਹੁੰਦਾ ਕਿ ਮੈਂ ਆਪਣੀ ਜਾਨ ਬਚਾ ਲਈ। ਇਸ ਤਰ੍ਹਾਂ ਸਾਡੇ ਜੋ ਵੀ ਡਰ ਨੇ, ਇਹ ਸਾਡੇ ਮਨ ਦੇ ਬਣਾਏ ਹੀ ਹੁੰਦੇ ਨੇ। ਸਾਡੇ ਮਨ ਦੇ ਵਿਚਾਰ ਹੀ ਨੇ ਜੋ ਸਾਨੂੰ ਬਹਾਦਰ ਵੀ ਬਣਾ ਸਕਦੇ ਨੇ ਤੇ ਡਰਪੋਕ ਵੀ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।